ਘਰ ਤੋਂ ਦੁਕਾਨ ਜਾ ਰਹੀ ਮਹਿਲਾ ਟਿੱਪਰ ਦੇ ਹੇਠਾਂ ਆ ਗਈ, ਜਿਸ ਦੇ ਨਾਲ ਉਸ ਦੀ ਦਰਦਨਾਕ ਮੌਤ ਹੋਈ। ਦੱਸਦੇ ਕਿ ਪੰਜਾਬ ਦੇ ਲੁਧਿਆਣਾ ਵਿੱਚ ਟਿੱਪਰਾਂ ਦਾ ਕਹਿਰ ਲਗਾਤਾਰ ਜਾਰੀ ਹੈ। ਰੋਜ਼ਾਨਾ ਟਿੱਪਰਾਂ ਦੇ ਨਾਲ ਕਈ ਹਾਦਸੇ ਹੈ ਜੋ ਵਾਪਰ ਰਹੇ ਨੇ। ਤਾਜ਼ਾ ਮਾਮਲਾ ਰਾਹੋਂ ਰੋਡ ਦਾ ਹੈ, ਜਿੱਥੇ ਕਿ ਕਰਿਆਨੇ ਦੀ ਦੁਕਾਨ ਚਲਾਉਣ ਵਾਲੀ ਮਹਿਲਾ ਘਰ ਜਾ ਰਹੀ ਸੀ, ਅਚਾਨਕ ਤੇਜ਼ ਰਫ਼ਤਾਰ ਟਿੱਪਰ ਅਤੇ ਆਟੋ ਦੇ ਵਿੱਚ ਫਸ ਗਈ। ਐਕਟਿਵਾ ਉਸ ਤੋਂ ਸੰਭਾਲੀ ਨਹੀਂ ਗਈ ਅਤੇ ਟਿੱਪਰ ਦਾ ਪਿਛਲਾ ਟਾਇਰ ਉਸ ਦੇ ਚਿਹਰੇ ਤੇ ਚੜ ਗਿਆ। ਮਰਨ ਵਾਲੀ ਮਹਿਲਾ ਦੀ ਪਹਿਚਾਣ ਸੁਮਨ ਨਿਵਾਸੀ ਰਾਹੋਂ ਰੋਡ ਦੇ ਰੂਪ ਵਿੱਚ ਹੋਈ ਹੈ। ਮਹਿਲਾ ਸੁਮਨ ਦੇ ਦੋ ਬੱਚੇ ਵੀ ਸਨ। ਫਿਲਹਾਲ ਪੁਲਿਸ ਨੇ ਸੀਸੀਟੀਵੀ ਕੈਮਰਿਆਂ ਤੇ ਪੂਰੀ ਘਟਨਾ ਜੋ ਦੇਖ ਕੇ ਉਸ ਤੋਂ ਬਾਅਦ ਮਾਮਲਾ ਦਰਜ ਕਰ ਲਿਆ।
ਮੇਰਾ ਨਾਮ ਅਸ਼ਵਨੀ ਹੈ ਜੀ।
ਕੀ ਹੋਇਆ ਅੱਜ, ਕਿੱਥੇ ਹੋਇਆ ਔਰ ਕੌਣ ਹੈ?
ਇਹ ਮੇਰਾ ਭਰਾ ਹੈ, ਤਾਏ ਦਾ ਮੁੰਡਾ ਜੀ।
ਅੱਛਾ।
ਉਹਦੇ ਘਰ ਦੇ ਸੀਗੇ, ਦੁਕਾਨ ਨੂੰ ਚੱਲੇ ਸੀ ਤੇ ਅਚਾਨਕ ਸਕੂਟਰੀ ਲੈ ਕੇ ਨਿਕਲੇ ਟਿੱਪਰ ਵਾਲੇ ਨੇ
ਅੱਛਾ।
ਤੇ ਇਹ ਜਿਨ੍ਹਾਂ ਦੀ ਡੈਥ
ਥੋੜ੍ਹਾ।
ਕੁਚਲਤਾ।
ਹੋਈ ਹੈ, ਉਹਨਾਂ ਦੀ ਕੀ ਨਾਮ ਹੈ ਤੇ ਕਿੰਨੀ ਉਮਰ ਹੈ?
ਹਾਂਜੀ। ਨਾਮ ਸੁਮਨ ਹੈ ਜੀ।
ਅੱਛਾ ਜੀ।
ਉਮਰ ਇਹੀ ਹੈ 38-40 ਸਾਲ ਦੀ ਉਮਰ ਹੈ ਜੀ।
ਤੇ ਕੀ ਕਰਦੇ ਨੇ ਉਹ?
ਜੀ ਦੁਕਾਨ ਜੀ ਇਹਨਾਂ ਦੀ।
ਕਿਸ ਚੀਜ਼ ਦੀ ਦੁਕਾਨ ਹੈ?
ਦੁੱਧ ਦੀ ਦੁਕਾਨ ਹੈ ਜੀ।
ਅੱਛਾ, ਤੇ ਵਿਆਹ ਹੋਇਆ ਹੋਇਆ?
ਹਾਂਜੀ।
ਵਿਆਹ ਹੋਇਆ ਹੋਇਆ?
ਬੱਚੇ ਹੈ ਜੀ, ਬਰਾਬਰ ਦੇ ਬੱਚੇ ਹੈ।
ਕਿੰਨੇ ਕਿੰਨੇ ਬੱਚੇ ਆ?
ਦੋ ਬੱਚੇ ਜੀ।
ਦੋ ਬੱਚੇ ਨੇ। ਤੇ ਇਹ ਕਿਸ ਸਮੇਂ ਦੀ ਘਟਨਾ ਸਰ ਇਹ?
ਇਹ 11:30 12 ਦੇ ਵਿੱਚ ਦੀ ਹੈ ਜੀ।
ਠੀਕ ਹੈ, ਹੋਇਆ ਕਿੱਦਾਂ, ਕਿਵੇਂ ਹੋਇਆ ਥੋੜ੍ਹਾ ਦੱਸੋ।
ਅੱਛਾ, ਤੇ
ਇਹ ਸਕੂਟਰੀ 'ਤੇ ਆ ਰਹੇ ਜੀ।
ਅੱਛਾ।
ਅਚਾਨਕ ਇੱਧਰ ਇੱਕ ਸਾਈਡ ਤੋਂ ਥਰੀ ਵੀਲਰ ਵਾਲਾ ਸੀਗਾ ਅਤੇ ਦੂਜੀ ਸਾਈਡ ਉਹ ਟਿੱਪਰ ਆ ਰਿਹਾ ਸੀ ਸਪੀਡ ਜ਼ਿਆਦਾ।
ਹੂੰ। ਠੀਕ ਹੈ।
ਫਿਰ ਸਕੂਟਰੀ ਕੱਢਣ ਲੱਗੇ, ਉਹ ਟਿੱਪਰ ਵਾਲੇ ਹੱਥੋਂ ਦੇਖਿਆ ਹੁਣ ਤਾਂ ਵੀਡੀਓ ਦੇਖ ਹੀ ਲਿਆ ਸਾਰਾ ਕੁਛ।
ਅੱਛਾ ਜੀ, ਤੇ ਇਹ ਸਰ ਟਿੱਪਰ ਵਾਲਾ ਫੜਿਆ ਗਿਆ?
ਹਾਂਜੀ। ਨਹੀਂ ਭਾਈ, ਅਸੀਂ ਤਾਂ ਗਏ ਬਹੁਤ ਲੇਟ ਹੈ, ਸਾਨੂੰ ਪਤਾ ਲੱਗਿਆ ਅਤੇ
ਅੱਛਾ।
ਤੇ ਉਹ ਫਰਾਰ ਹੋ ਗਏ ਫਿਰ?
ਟਿੱਪਰ ਵਾਲਾ ਫਰਾਰ ਹੋ ਗਿਆ ਸਾਰੇ।
ਤੇ ਜਿਹੜੇ ਲੋਕ ਨੇ ਉਹਨਾਂ ਨੇ ਦੱਸਿਆ ਹੋਊਗਾ ਕਿ ਟਿੱਪਰ ਰੇਤਾ ਦਾ ਭਰਿਆ ਸੀ ਜਾਂ ਕੋਈ ਹੋਰ ਸਮਾਨ ਦਾ ਸੀ?
ਭਾਈ ਟਿੱਪਰ ਵਾਲਾ ਉੱਤਰ ਕੇ ਦੇਖ ਕੇ ਉਹ ਵੀ ਚਲਾ ਗਿਆ, ਟੈਂਪੂ ਵਾਲਾ ਵੀ ਭੱਜ ਗਿਆ।
ਕਾਰਪੋਰੇਸ਼ਨ ਦਾ ਟਿੱਪਰ ਸੀ? ਤੇ ਜਿਹੜੀ ਸੀਸੀਟੀਵੀ ਤੁਸੀਂ ਦੇਖੀ ਉਹਦੇ 'ਚ ਕੀ ਕੀ ਲੱਗਦਾ, ਟਿੱਪਰ ਕਾਰਪੋਰੇਸ਼ਨ ਦਾ ਸੀਗਾ ਜਾਂ ਫਿਰ ਰੇਤਾ ਵਾਲਿਆਂ ਦਾ ਸੀਗਾ?
ਇਹ ਤਾਂ ਨਹੀਂ, ਕਾਰਪੋਰੇਸ਼ਨ ਦਾ ਨਹੀਂ, ਰੇਤੇ ਵਾਲਾ ਲੱਗਦਾ ਸਾਨੂੰ। ਹਾਂਜੀ, ਬਾਕੀ ਅਸੀਂ ਤਾਂ ਹਜੇ ਦੇਖਿਆ ਨਹੀਂ, ਸਾਨੂੰ ਤਾਂ ਇਹ ਦਿਮਾਗ ਸਾਡਾ ਤਾਂ ਇੱਧਰ ਹੈਗਾ।
ਰੇਤੇ ਵਾਲਿਆਂ ਦਾ ਸੀਗਾ। ਅੱਛਾ, ਤੇ ਕੀ ਮੰਗ ਕੀਤੀ ਜਾ ਰਹੀ ਤੁਹਾਡੇ ਵੱਲੋਂ ਕੋਈ?
ਹਾਂ, ਮੰਗ ਭਾਈ ਇਨਸਾਫ ਹੀ, ਤੁਹਾਨੂੰ ਪਤਾ ਹੀ ਹੈ ਇੰਨਾ ਬਹੁਤ ਜਿਹੜਾ ਘਾਟਾ, ਬਹੁਤ ਜ਼ਿਆਦਾ ਘਾਟਾ ਇਸ ਚੀਜ਼ ਦਾ। ਦੇਖੋ ਵੀ ਹੁਣ
ਹਾਂ, ਉਹ ਤਾਂ ਹੈ।
ਤੇ ਸਰ, ਇਹ ਕਿੱਥੇ ਕਰਕੇ ਐਕਸੀਡੈਂਟ ਹੋਇਆ ਹੈ?
ਵੀ ਇਹ ਆਪਣੇ ਜਿਹੜਾ ਉੱਦਾਂ ਕੀ, ਮੈਂ ਤਾਂ ਨਾਮ ਵੀ ਭੁੱਲ ਜਾਂਦਾ ਕਿਆ।
ਤੇ ਬਾਅਦ
ਰਾਹੋਂ ਰੋਡ।
ਹਾਂ, ਇੱਧਰ ਰਾਹੋਂ ਰੋਡ ਹੈ, ਪਹਿਲੀ ਸਾਈਡ ਟਿੱਬਾ ਰੋਡ ਹੈ, ਦੋਹਾਂ ਦੇ ਵਿਚਾਲੇ ਹੀ ਹੈ। ਮੈਂ ਰਾਹੋਂ ਰੋਡ ਦੇ ਦੂਜੀ ਸਾਈਡ ਉੱਥੇ ਹਾਂਜੀ, ਰਿਹਾਇਸ਼ ਇਹਨਾਂ
ਤੇ ਸਰ, ਇਹਨਾਂ ਦਾ ਰਿਹਾਇਸ਼ ਕਿੱਥੇ ਦੀ ਸੀਗੀ ਜਿਨ੍ਹਾਂ ਦੀ?
ਰਹਿੰਦੇ ਕਿੱਥੇ?
ਦੀ ਬਲਦੇਵ ਨਗਰ ਹੈ ਜੀ।
ਬਲਦੇਵ ਨਗਰ, ਟਿੱਬਾ ਰੋਡ ਤੇ ਹੀ?
ਨਹੀਂ, ਬਲਦੇਵ ਨਗਰ ਰਿਹਾਇਸ਼, ਤੇ ਉੱਧਰ ਜਾ ਰਹੇ ਸੀ।
ਠੀਕ ਹੈ, ਠੀਕ।